ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਪੰਜਾਬ ਤੋਂ ਇਲਾਵਾ ਭਾਰਤ ਦੇ ਵਿੱਚ 8 ਹੋਰ ਸੂਬੇ ਵੀ ਨੇ ਜਿੱਥੇ 10 ਜੁਲਾਈ ਨੂੰ ਜਿਮਨੀ ਚੋਣਾਂ ਦੀ VOTING ਹੋਵੇਗੀ ਅਤੇ 13 ਜੁਲਾਈ ਨੂੰ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਜੇ ਗੱਲ ਕਰੀਏ Shiromani Akali Dal ਦੀ, ਪਹਿਲਾਂ Shiromani Akali Dal ਨੇ ਬੀਬਾ ਸਰਜੀਤ ਕੌਰ ਨੂੰ ਜਿਮਨੀ ਚੋਣਾਂ ਦੇ ਵਿੱਚ ਆਪਣਾ ਉਮੀਦਵਾਰ ਐਲਾਨਿਆ ਸੀ। Shiromani Akali Dal ਪਾਰਟੀ ਵੱਲੋਂ ਸੁਖਬੀਰ ਬਾਦਲ ਵੀ ਮੌਜੂਦ ਸੀ, ਜਿਹੜੇ ਪ੍ਰਧਾਨ ਨੇ Shiromani Akali Dal ਦੇ, ਬੀਬੀ ਜਗੀਰ ਕੌਰ ਵੀ, ਡਾਕਟਰ ਹਰਪਾਲ ਚੀਮਾ ਵੀ। ਲੇਕਿਨ ਪਿਛਲੇ 2 ਦਿਨਾਂ ਤੋਂ ਘਸਮਾਨ ਦਾ ਯੁੱਧ ਚੱਲ ਰਿਹਾ ਹੈ Shiromani Akali Dal ਦੇ ਵਿੱਚ ਬਾਗੀ ਧੜੇ ਨੂੰ ਲੈ ਕੇ ਅਤੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ। ਪਿਛਲੇ ਦਿਨਾਂ ਤੋਂ ਉਹਨਾਂ ਨੇ ਸਮਰਥਨ ਲੈ ਲਿਆ ਸੀ, ਲੇਕਿਨ ਹੁਣ ਫਿਰ ਇੱਕ ਵਾਰ ਦੁਬਾਰਾ ਝਟਕਾ ਲੱਗਾ ਹੈ Shiromani Akali Dal ਨੂੰ ਜਲੰਧਰ ਵੈਸਟ ਤੋਂ। ਦੱਸ ਦਈਏ ਇੱਥੋਂ ਦੇ ਮਾਲਵਿੰਦਰ ਸਿੰਘ, ਜਿਹੜੇ Shiromani Akali Dal ਦੇ ਮੀਤ ਪ੍ਰਧਾਨ ਨੇ ਜਲੰਧਰ ਵੈਸਟ ਤੋਂ, ਜਲੰਧਰ ਪੱਛਮੀ ਤੋਂ, ਅੱਜ ਉਹਨਾਂ ਨੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਸੌਂਪ ਦਿੱਤਾ ਹੈ ਅਤੇ ਉਹ ਸ਼ਾਮਲ ਹੋ ਗਏ ਨੇ ਕਾਂਗਰਸ ਦੇ ਵਿੱਚ। ਚਰਨਜੀਤ ਚੰਨੀ, ਜਿਹੜੇ ਸਾਬਕਾ ਮੁੱਖ ਮੰਤਰੀ ਵੀ ਸੀ ਪੰਜਾਬ ਦੇ ਅਤੇ ਮੌਕੇ ਦੇ ਨਵੇਂ ਸਾਂਸਦ ਵੀ ਨੇ ਕਾਂਗਰਸ ਪਾਰਟੀ ਵੱਲੋਂ, ਲੋਕ ਸਭਾ ਦੀਆਂ ਜਿਹੜੀਆਂ ਹੁਣ ਚੋਣਾਂ ਹੋਈਆਂ ਨੇ ਬੜੇ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ। ਅੱਜ ਚਰਨਜੀਤ ਚੰਨੀ ਜੋ ਸਾਬਕਾ ਮੁੱਖ ਮੰਤਰੀ, ਮੌਜੂਦਾ ਜਿਹੜੇ ਸਾਂਸਦ ਨੇ, ਉਹਨਾਂ ਵੱਲੋਂ ਪੱਤਾ ਖੇਡਿਆ ਗਿਆ। ਇਸ ਦਾ ਘਾਟਾ ਜਿਹੜਾ ਹੈ ਪਿਆ ਹੈ Shiromani Akali Dal ਨੂੰ। ਦੱਸ ਦਈਏ ਮਾਲਵਿੰਦਰ ਸਿੰਘ ਅਕਾਲੀ ਦਲ ਦੇ ਮੀਤ ਪ੍ਰਧਾਨ ਨੇ ਅੱਜ ਆਪਣੇ ਲਗਭਗ 60 ਤੋਂ ਜ਼ਿਆਦਾ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ, ਜਾਂ ਕਹਿ ਦਈਏ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਬੜਾ ਵੱਡਾ ਧਮਾਕਾ ਕਰ ਦਿੱਤਾ ਹੈ ਮਾਲਵਿੰਦਰ ਸਿੰਘ, ਜੋ ਮੀਤ ਪ੍ਰਧਾਨ ਨੇ Shiromani Akali Dal ਦੇ ਹਲਕਾ ਜਲੰਧਰ ਵੈਸਟ ਤੋਂ। ਉਧਰ ਚਰਨਜੀਤ ਸਿੰਘ ਚੰਨੀ ਨੇ, ਜੋ ਸਾਬਕਾ ਮੁੱਖ ਮੰਤਰੀ ਅਤੇ ਮੌਕੇ ਦੇ ਸਾਂਸਦ ਨੇ, ਉਹਨਾਂ ਨੇ ਮਾਲਵਿੰਦਰ ਸਿੰਘ ਜੋ ਮੀਤ ਪ੍ਰਧਾਨ ਨੇ Shiromani Akali Dal ਦੇ, ਉਹਨਾਂ ਦਾ ਸਰੋਪੇ ਪਾ ਕੇ ਸਨਮਾਨ ਕੀਤਾ ਹੈ। ਪਲੱਸ ਉਹਨਾਂ ਨੂੰ ਕਿਹਾ ਹੈ ਜਿਮਨੀ ਚੋਣਾਂ ਤੋਂ ਬਾਅਦ ਬਣਦੇ ਅਹੁਦੇ ਤੁਹਾਨੂੰ ਦਿੱਤੇ ਜਾਣਗੇ। ਮਾਲਵਿੰਦਰ ਜਿਹੜੇ ਮੀਤ ਪ੍ਰਧਾਨ ਸੀ Shiromani Akali Dal ਦੇ ਨਾਲ, ਉਹਦੇ ਨਾਲ 60 ਤੋਂ ਜ਼ਿਆਦਾ ਹੋਰ ਵੀ Shiromani Akali Dal ਦੇ ਟਕਸਾਲੀ ਆਗੂ ਸੀ ਜਿਨ੍ਹਾਂ ਨੇ ਅੱਜ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰ ਲਈ ਹੈ। ਇਸ ਦੇ ਨਾਲ ਸ਼ਾਮਲ ਹੋਣ ਦੇ ਨਾਲ ਨਾਲ ਕਾਂਗਰਸ ਨੂੰ ਇੱਕ ਬੜਾ ਵੱਡਾ ਫਾਇਦਾ ਹੋਇਆ ਹੈ, ਕਿਉਂਕਿ ਮਾਲਵਿੰਦਰ ਜਿਹੜੇ ਨੇ ਮੀਤ ਪ੍ਰਧਾਨ ਨੇ Shiromani Akali Dal ਦੇ, ਕਾਫੀ ਲੰਮੇ ਸਮੇਂ ਤੋਂ Shiromani Akali Dal ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਰਜੀਤ ਕੌਰ ਨੂੰ ਸਮਰਥਨ ਦੀ ਨਾ ਕਰ ਦਿੱਤੀ ਸੀ ਸਮੁੱਚੀ Shiromani Akali Dal ਅਤੇ ਬਾਗੀ ਧੜੇ ਨੇ, ਕਿਉਂਕਿ Shiromani Akali Dal ਨੂੰ ਸਮਰਥਨ ਜਿਹੜਾ ਦਿੱਤਾ ਗਿਆ ਹੈ, ਉਹ ਦਿੱਤਾ ਗਿਆ ਹੈ ਬਹੁਜਨ ਸਮਾਜ ਪਾਰਟੀ ਨੂੰ, ਯਾਨੀ ਕਿ ਲਖਵਿੰਦਰ ਲਾਖਾ ਨੂੰ। ਹੁਣ ਪਤਾ ਲੱਗੇਗਾ ਕਿੰਨਾ ਕੁ ਹੋਰ ਘਾਟਾ ਪੈਣ ਜਾ ਰਿਹਾ ਹੈ ਸੁਖਬੀਰ ਬਾਦਲ ਨੂੰ। ਦੱਸਿਆ ਜਾ ਰਿਹਾ ਹੈ ਕਿ ਮੀਤ ਪ੍ਰਧਾਨ ਇਹ ਜਿਹੜੇ ਨੇ, ਇਹ ਬੜੇ ਖਾਸਮ ਖਾਸ ਮੰਨੇ ਜਾਂਦੇ ਨੇ ਸੁਖਬੀਰ ਬਾਦਲ ਦੇ, ਲੇਕਿਨ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਉਹ ਸਾਡੀ ਇੱਕ ਵੀ ਨਹੀਂ ਸੁਣਦੇ, ਸਾਡੀਆਂ ਗੱਲਾਂ ਨੂੰ ਇਗਨੋਰ ਕੀਤਾ ਜਾਂਦਾ ਹੈ, ਸਾਡੇ ਮਸਲੇ ਸੁਲਝਾਏ ਨਹੀਂ ਜਾਂਦੇ, ਇਸ ਲਈ ਅੱਕ ਕੇ ਅਸੀਂ ਹੁਣ ਕਾਂਗਰਸ ਪਾਰਟੀ ਦੇ ਵਿੱਚ ਆਪਣੀਆਂ ਸੇਵਾਵਾਂ ਦੇਵਾਂਗੇ ਅਤੇ ਅੱਗੇ ਵਾਸਤੇ ਜਿਹੜਾ ਹੈ ਕਾਂਗਰਸ ਪਾਰਟੀ ਵਾਸਤੇ ਕੰਮ ਕਰਾਂਗੇ। ਉਹਨਾਂ ਦੀ ਸ਼ਮੂਲੀਅਤ ਨੇ ਕਾਂਗਰਸ ਨੂੰ ਚਾਰ ਚੰਨ ਲਗਾ ਦਿੱਤੇ ਨੇ ਹਲਕਾ ਜਲੰਧਰ ਵੈਸਟ ਤੋਂ ਅਤੇ ਧੰਨਵਾਦ ਕੀਤਾ ਹੈ ਚਰਨਜੀਤ ਚੰਨੀ ਨੇ ਅਤੇ ਬੜਾ ਭਰਵਾਂ ਤੇ ਨਿੱਘਾ ਸਵਾਗਤ ਕੀਤਾ ਗਿਆ ਹੈ ਮਾਲਵਿੰਦਰ ਸਿੰਘ ਅਤੇ ਉਸ ਦੇ ਸਾਥੀਆਂ ਦਾ। ਆਉਣ ਵਾਲੇ ਦਿਨਾਂ 'ਚ ਵੇਖੋ ਹੋਰ ਜਿਹੜੇ ਚਰਨਜੀਤ ਚੰਨੀ ਨੇ ਕਿਸ ਤਰ੍ਹਾਂ ਦੇ ਪੈਂਤਰੇ ਖੇਡਦੇ ਨੇ, ਕਿਉਂਕਿ ਹਾਲੇ 10 ਤੋਂ 12 ਦਿਨ ਪਏ ਨੇ ਜਿਮਨੀ ਚੋਣਾਂ ਦੀ ਜਿਹੜੀ VOTING ਹੋਣੀ ਹੈ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਵੱਡੇ ਆਗੂ Shiromani Akali Dal ਦੇ ਪੱਟ ਕੇ ਆਪਣੀ ਪਾਰਟੀ ਯਾਨੀ ਕਿ ਕਾਂਗਰਸ ਵਿੱਚ ਲਿਆਉਣਗੇ। ਧੰਨਵਾਦ।